ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ, ਨਵੇਂ ਸਾਲ ਦੀਆਂ ਤੁਹਾਨੂੰ ਸਭ ਨੂੰ ਬਹੁਤ ਬਹੁਤ ਵਧਾਈਆਂ, ਮੁਬਾਰਕਾਂ। ਸਤਿਗੁਰ ਕਿਰਪਾ ਕਰੇ, ਤੁਹਾਡੇ ਸਾਰਿਆਂ ਉੱਤੇ ਖੁਸ਼ੀਆਂ ਖੇੜੇ ਲੈ ਕੇ ਆਵੇ। ਅਸੀਂ ਇੱਕ ਛੋਟੀ ਜਿਹੀ ਕਵਿਤਾ ਪੇਸ਼ ਕਰਨ ਲੱਗੇ ਹਾਂ। ਮੇਰਾ ਸਾਥ ਦੇ ਰਹੇ ਨੇ ਗੁਰਫਤਿਹ ਸਿੰਘ ਜੀ ਤੇ ਇਹ ਮੇਰਾ ਦੋਹਤਾ ਹੈ ਅਭੀ ਸਿੰਘ ਜੀ ਬਹਾਦਰ ਨਗਰ। ਆਓ ਜੀ, ਪਿਆਰ ਨਾਲ ਸਰਵਣ ਕਰੋ, ਪੂਰੀ ਸਰਵਣ ਕਰਿਓ ਜੇ ਤੇ ਫਿਰ ਲਾਈਕ ਸ਼ੇਅਰ ਕਰ ਦਿਆ ਕਰੋ ਦੋਸਤੋ। ਇਹ ਬੜੀ ਮਿਹਨਤ ਨਾਲ ਇਹੋ ਜਿਹੇ ਕੰਮ ਹੁੰਦੇ ਨੇ। ਆਓ ਜੀ। ਖੈਰਾਂ ਵਰਸਣ, ਮਿਹਰਾਂ ਵਰਸਣ, ਖੁਸ਼ੀਆਂ ਦਾ ਵਰਸੇ ਨੂਰ ਬਾਬਾ। 25 ਗਿਆ ਤੇ 26 ਆ ਗਿਆ ਏ, 25 ਗਿਆ ਤੇ 26
ਆ ਗਿਆ।
ਦੁੱਖ ਸਭਨਾਂ ਦੇ ਕਰਦੀਂ ਦੂਰ ਬਾਬਾ। ਸੁੱਖਾਂ ਵਿੱਚ ਸਭ ਰਹਿਣ ਬਸੇਰੇ ਵਸਣ, ਕਰੀਂ ਸਾਰਿਆਂ ਦੁੱਖਾਂ ਨੂੰ ਦੂਰ ਬਾਬਾ। 25 ਗਿਆ ਤੇ 26
ਆ ਗਿਆ।
25 ਗਿਆ ਤੇ
26 ਆ ਗਿਆ।
ਦੁੱਖ ਸਭਨਾਂ ਦੇ ਕਰਦੀਂ
ਦੂਰ ਬਾਬਾ।
ਸਭ ਦੇ ਮਨ ਦੀ ਹੋਵੇ ਪੂਰੀ ਆਸਾ, ਪਵੇ ਸਾਰੀਆਂ ਆਸਾਂ ਨੂੰ ਬੂਰ ਬਾਬਾ। 25 ਗਿਆ ਤੇ
26 ਆ ਗਿਆ।
25 ਗਿਆ ਤੇ 26 ਆ ਗਿਆ, ਦੁੱਖ ਸਭਨਾਂ ਦੇ ਕਰਦੀਂ
ਦੂਰ ਬਾਬਾ।
ਸਭ ਨੂੰ ਖੁਸ਼ੀਆਂ ਖੇੜੇ ਬਖਸ਼ੀਂ ਤੇ ਚਾਵਾਂ ਦਾ ਚੜ੍ਹ ਜੇ ਸਭ ਨੂੰ ਸਰੂਰ ਬਾਬਾ। 25 ਗਿਆ ਤੇ 26 ਆ ਗਿਆ, 25 ਗਿਆ ਤੇ 26 ਆ ਗਿਆ। ਦੁੱਖ ਸਭਨਾਂ ਦੇ ਕਰਦੀਂ
ਦੂਰ ਬਾਬਾ।
ਹੰਕਾਰੀ ਨਾ ਕੋਈ ਰਵੇ ਜੱਗ ਉੱਤੇ ਭਾਰੋ, ਤੋੜ ਰੱਖੀਂ ਸਭਨਾਂ ਦੇ ਗਰੂਰ ਬਾਬਾ। 25 ਆ ਗਿਆ ਏ, 26 ਆ ਗਿਆ ਏ, 25 ਚੜ੍ਹ ਗਿਆ ਏ ਤੇ 26 ਆ ਗਿਆ ਏ। ਦੁੱਖ ਸਭਨਾਂ ਦੇ ਕਰਦੀਂ ਦੂਰ ਬਾਬਾ। ਤੈਨੂੰ ਛੱਡ ਕੇ ਨਾ ਮੰਨੀਏ ਮੜ੍ਹੀ, ਓ ਤੈਨੂੰ ਛੱਡ ਨਾ ਮੰਨੀਏ ਕਬਰਾਂ ਮੜ੍ਹੀਆਂ। ਤੇਰੀ ਬਾਣੀ ਤੇ ਰੱਖੀਏ ਵਿਸ਼ਵਾਸ ਬਾਬਾ, ਮੱਤ ਇਹੋ ਹੀ ਦਵੀਂ ਜ਼ਰੂਰ ਬਾਬਾ। 25 ਚੜ੍ਹ ਗਿਆ, 26 ਆ ਗਿਆ ਏ, 25 ਚੜ੍ਹ ਗਿਆ, 26 ਦੁੱਖ ਸਭਨਾਂ ਦੇ ਕਰਦੀਂ
ਆ ਗਿਆ ਏ। ਦੂਰ ਬਾਬਾ।
ਬਿਨ ਤੁਧ ਹੋਰ ਜੋ ਮੰਗਣਾ, ਸਿਰ ਦੁੱਖਾਂ ਦੇ ਦੁੱਖ। ਦੇ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ, ਇਹੋ ਅਰਦਾਸ ਤੂੰ ਕਰੀਂ ਮਨਜ਼ੂਰ ਬਾਬਾ। 25 ਚੜ੍ਹ ਗਿਆ ਤੇ 26 ਆ ਗਿਆ ਏ, 25
ਚੜ੍ਹ ਗਿਆ ਤੇ 26 ਆ ਗਿਆ ਏ।
ਦੁੱਖ ਸਾਰੇ ਦੋਸਤਾਂ ਦੇ ਕਰਦੀਂ
ਦੂਰ ਬਾਬਾ।
ਉਹ ਦੁੱਖ ਸਾਰੇ ਸੱਜਣਾਂ ਦੇ ਕਰਦੇ ਓ ਦੂਰ ਬਾਬਾ। ਗੁਰੂ ਪਾਤਸ਼ਾਹ ਕਿਰਪਾ ਕਰਨ, ਤੁਹਾਨੂੰ ਸਾਰਿਆਂ ਨੂੰ ਖੁਸ਼ੀਆਂ ਖੇੜੇ, ਚੜ੍ਹਦੀ ਕਲਾ, ਖੁਸ਼ ਰਹੋ, ਤੁਹਾਡੇ ਪਰਿਵਾਰ ਖੁਸ਼ ਰਹਿਣ, ਚੜ੍ਹਦੀ ਕਲਾ ਕਰਨ। ਗੁਰਮੁਖੋ, ਨਵੇਂ ਸਾਲ ਦੀਆਂ ਤੁਹਾਨੂੰ ਦੁਬਾਰਾ ਦੁਬਾਰਾ ਲੱਖ ਲੱਖ ਵਧਾਈਆਂ ਹੋਣ ਤੇ ਲਾਈਕ ਸ਼ੇਅਰ ਤੁਸੀਂ ਕਰਦੇ ਹੋ, ਅਸੀਂ ਬਹੁਤ ਮਿਹਨਤ ਕਰਦੇ ਹਾਂ ਜੀ। ਮੇਰਾ ਸਾਥ ਦੇ ਰਹੇ ਸਨ ਗੁਰਫਤਿਹ ਸਿੰਘ ਜੀ, ਮੇਰਾ ਪੋਤਰਾ, ਤੇ ਅਭੀ ਬਹਾਦਰ ਨਗਰ, ਇਹ ਮੇਰਾ ਦੋਹਤਾ ਹੈ। ਗੁਰਸਿੱਖੀ ਜੀਵਨ ਬਖਸ਼ਣ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਭਇਆ ਜੀਵਤ ਕਈ ਹਜ਼ਾਰ। ਭੁੱਲਾਂ ਚੁੱਕਾਂ ਦੀ ਮਾਫੀ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।